ਪਿੰਡ ਮਹਿਤਾਬਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬੋਲ ਰਿਹਾ। ਅੱਜ ਅਸੀਂ ਆਪਣੇ ਪਿੰਡ ਦੀ ਜਿਹੜਾ ਧੁੱਸੀ ਬੰਨ੍ਹ ਆ, ਉਹਦੇ ਕੋਲ ਖੜ੍ਹੇ ਹਾਂ, ਕਿਉਂਕਿ ਰਾਤ ਦੀ ਜਿਹੜੀ ਬਾਰਿਸ਼ ਉੱਪਰ ਪਹਾੜਾਂ 'ਚ ਕਾਫੀ ਤੇਜ਼ ਬਾਰਿਸ਼ ਹੋਈ ਹੈ। ਲੱਗਦਾ ਕਿ ਸ਼ਾਇਦ ਉੱਪਰ ਬੱਦਲ ਫੱਟ ਫੱਟ ਸਕਦੇ ਆ ਜਾਂ ਫੱਟੇ ਹੋਣਗੇ। ਉਹਦੇ ਨਾਲ ਜਿਹੜਾ ਸਾਡਾ ਪਿਛਲੇ ਸਾਲ ਪੰਦਰਾਂ ਅਗਸਤ ਨੂੰ ਸਾਡੇ ਪਿੰਡ 'ਚ ਫਲੱਡ ਆਇਆ ਸੀ, ਜਿਹੜਾ ਧੁੱਸੀ ਬੰਨ੍ਹ ਸਾਡੇ ਟੁੱਟੇ ਸੀ, ਦਰਿਆ ਦੇ ਕਿਨਾਰੇ ਤੋਂ ਦੋ ਤਿੰਨ ਜਗ੍ਹਾ ਤੋਂ ਪਾੜ ਜਿਹੜੇ ਆ ਪੈ ਚੁੱਕੇ ਆ ਤੇ ਜਿਹੜਾ ਪਾਣੀ ਆ ਉਹ ਖੇਤ ਜਿਹੜੇ ਭਰਨੇ ਸ਼ੁਰੂ ਹੋ ਗਏ ਆ ਔਰ ਖੇਤਾਂ ਦੇ ਵਿੱਚ ਪਾਣੀ ਕਿਤੇ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਔਰ ਦੋ ਦੋ ਫੁੱਟ, ਫੁੱਟ ਫੁੱਟ ਪਾਣੀ ਜਿਹੜਾ ਖੇਤਾਂ ਦੇ ਵਿੱਚ ਗੰਨੇ 'ਚ ਘੁੰਮ ਰਿਹਾ। ਅਗਰ ਇਸੇ ਤਰ੍ਹਾਂ ਸਥਿਤੀ ਰਹੀ, ਬਾਰਿਸ਼ ਪੈਂਦੀ ਰਹੀ ਉੱਪਰ, ਤੇ ਜਿਹੜੇ ਸਾਡਾ ਪਿਛਲੇ ਸਾਲ ਜਿੱਥੋਂ ਧੁੱਸੀ ਬੰਨ੍ਹ ਟੁੱਟੇ ਸੀ, ਉਹ ਲੱਗਦਾ ਕਿ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਹੀ ਟੁੱਟ ਜਾਣਾ ਆ। ਜਦੋਂ ਟੁੱਟ ਗਏ ਤਾਂ ਪਿੰਡ ਦੇ ਵਿੱਚ ਜਿਹੜਾ ਪਾਣੀ ਆ ਵੜ ਜਾਣਾ। ਅਸੀਂ ਇੱਕ ਸਾਲ ਤੋਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਰਹੇ ਹਾਂ, ਜਿਹੜੀਆਂ ਸਾਡੀਆਂ ਸਰਕਾਰਾਂ ਮੌਕੇ ਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਰਹੇ ਕਿ ਸਾਡਾ ਜਿਹੜਾ ਇਹ ਧੁੱਸੀ ਬੰਨ੍ਹ ਦਾ ਜਿਹੜਾ ਕੰਮ ਹੈ, ਉਹਨੂੰ ਕਿਸੇ ਵਧੀਆ ਸੁਚਾਰੂ ਢੰਗ ਨਾਲ ਕੀਤਾ ਜਾਏ, ਪਰ ਨਾ ਤਾਂ ਸਰਕਾਰ ਦੀ ਕੰਨ 'ਚ ਜੂੰ ਸਰਕੀ ਔਰ ਨਾ ਹੀ ਜੋ ਮੈਜਿਸਟ੍ਰੇਟ ਦੇ ਸਾਡੇ ਡੀ ਸੀ ਸਾਹਿਬ, ਐਸ ਡੀ ਐਮ ਸਾਹਿਬ ਹੈ, ਉਹ ਵਿਜ਼ਿਟ ਦਾ ਕਰਨ ਆਉਂਦੇ ਆ ਦਸ ਪੰਦਰਾਂ ਦਿਨ ਬਾਅਦ, ਪਰ ਉਹ ਕਾਰਵਾਈ ਕੋਈ ਨਹੀਂ ਹੁੰਦੀ। ਕੁਝ ਦਿਨ ਪਹਿਲਾਂ ਅਸੀਂ ਐਸ ਡੀ ਐਮ ਨਾਲ ਮੀਟਿੰਗ ਕੀਤੀ ਸੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਅਸੀਂ ਦੋ ਦਿਨ ਬਾਅਦ ਤੁਹਾਡਾ ਕੰਮ ਜਿਹੜਾ ਚਾਲੂ ਕਰ ਦਿਆਂਗੇ, ਪਰ ਕੋਈ ਕੰਮ ਨਹੀਂ ਚਾਲੂ ਹੋਇਆ। ਇਸੇ ਤਰ੍ਹਾਂ ਹੀ ਜਿਹੜਾ ਗੁਰਦਾਸਪੁਰ ਵਾਲੀ ਸਾਈਡ ਜਿਹੜੀ ਧੁੱਸੀ ਹੈ, ਪਤਾ ਲੱਗਿਆ ਕਿ ਗਲੇਲੜੇ ਤੋਂ ਚਾਰ ਚਾਰ ਫੁੱਟ ਉੱਚੀ ਜਿਹੜੀ ਆ ਕਰਨੀ ਸ਼ੁਰੂ ਕਰ ਦਿੱਤੀ ਹੈ, ਪਰ ਸਾਡੇ ਇਸ ਪਾਸੇ ਜਿਹੜੀ ਹੈ ਇੱਦਾਂ ਦਾ ਕੋਈ ਪ੍ਰਬੰਧ ਨਹੀਂ ਹੈ। ਜੇ ਇਹੀ ਸਥਿਤੀ ਰਹੀ ਤਾਂ ਇਹ ਬਹੁਤ ਚੰਦ ਟਾਈਮ ਦੇ ਵਿੱਚ ਹੀ ਪਾਣੀ ਜਿਹੜਾ ਪਿੰਡ ਦੇ ਵਿੱਚ ਇੰਟਰ ਹੋ ਜਾਣਾ।
ਉੱਪਰ
ਇਹ ਤਾਂ ਉਦਾਂ ਨਹਾਉਣ ਨੂਣ ਸਾਰਾ ਜਿਹਾ ਛੱਡੇ ਆ।
ਇਹਦਾ ਮਤਲਬ ਸਾਡੇ ਯਾਰ ਫਿਰ ਪਾਣੀ ਉੱਥੇ ਹੋਣਾ ਥੱਲੇ। ਜੇ ਇੱਥੇ ਪਾਣੀ ਆ ਨਾ, ਤੇ ਸਾਡੇ ਉਹ ਥੱਲੇ ਵਾਲੇ ਖੱਤੇ ਦੇ ਜਿੱਥੇ ਡਿੱਕੀ ਦਾ ਖੱਤਾ ਦੇ ਥੱਲੇ ਵੀ ਪਾਣੀ ਹੋਣਾ।
ਘਟਣ ਦਿਆ ਪਾਣੀ।
ਉਹ ਦੋ ਪੈਂਦੇ ਆ, ਇੱਕ ਉਧਰੋਂ ਪੈ ਜਾਂਦਾ ਇਹ ਤੇ ਇੱਕ ਪਰੇ।
ਇਹ ਤਾਂ ਉਦਾਂ ਨਹਾਉਣ ਨੂਣ ਸਾਰਾ ਜਿਹਾ ਛੱਡੇ ਆ।
ਚਲਾਣਾ ਕਿੱਦਾਂ ਇਹਨੂੰ ਤੂੰ?
ਇਦਾਂ ਹੀ ਹੋਇਆ, ਇਦਾਂ ਹੀ ਚੱਲ ਜਾਣਾ।